ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਦਾ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਤੇ ਅੱਜ ਗੰਨਾ ਲੱਦਣ ਲੱਗੇ ਵੇ ਆ ਜੀ, ਲੇਬਰ ਵਾਲੇ ਲਾਏ ਵੇ ਆ ਉੱਥੇ। ਆਪਾਂ ਜਾ ਕੇ ਦੇਖਦੇ ਆ ਕਿਆ ਹਿਸਾਬ ਕਿਤਾਬ ਆ। ਤੇ ਇੱਧਰ ਆਲੂਆਂ ਨੂੰ ਵੀ ਪਾਣੀ ਲੱਗਣੇ ਵਾਲਾ ਹੈ, ਇਹ ਵੀ ਖਾਲਾ ਖੂਲਾ ਥੋੜ੍ਹਾ ਜਿਹਾ ਖੁਰਚਣੇ ਵਾਲਾ ਹੈ। ਇੱਧਰ ਤੁਸੀਂ ਪਹਿਲਾਂ ਆਹ ਚੈੱਕ ਕਰੋ, ਕੱਖ ਦਾ ਡੱਕਾ ਵੀ ਨਹੀਂ ਹੈਗਾ ਲਸਣ 'ਚ। ਸਪਰੇਅ ਨਾਲ ਦੀ ਨਾਲ ਮੈਂ ਮਾਰਤੀ ਤੀ, ਉਹ ਜਿਹੜੀ ਪੈਂਟਾਪੈਥਲੀਨ ਹੁੰਦੀ ਆ, ਤੇ ਉਹਦੇ ਕਰਕੇ ਜਮਾ ਹੀ ਨਹੀਂ ਹੋਇਆ ਹੈਗਾ ਕੱਖ। ਬਸ ਹੁਣ ਥੋੜ੍ਹੀ ਜਿਹੀ ਇਹਦੀ ਗੋਡੀ ਜਿਹੀ ਕਰ ਦੇਣੀ, ਫੇਰ ਸੈੱਟ ਆ ਜਾਊਗਾ। ਇੱਕ ਟਰਾਲੀ ਆ ਲੱਦੀ ਖੜ੍ਹੀ ਆ, ਬਾਕੀ ਆਪਾਂ ਮੋਟਰ 'ਤੇ ਜਾ ਕੇ ਦੇਖਦੇ ਹਾਂ, ਉੱਧਰ ਲੱਦਣ ਲੱਗੇ ਵੇ ਆ ਹਾਲੇ। ਹਾਂ, ਕੀ ਕਹਿਣਾ? ਵੱਢਤਾ ਪਤੰਗ? ਸ਼ਾਬਾਸ਼ ਏ। ਕਿੱਥੇ ਉੱਡਦਾ ਹੈ? ਉਹ ਉੱਡਦਾ ਹੈ। ਬਾ ਇੱਕੇ ਤਾਂ ਮੁਕਾਬਲੇ 'ਚ ਹੋਰ ਹੈ ਨਹੀਂ ਤਾਂ। ਉਹੀ ਤਾਂ ਵੱਢਤਾ ਵਿਚਾਰਿਆਂ ਦਾ। ਗਲਤ ਕੰਮ ਕਰਿਆ। ਆ ਘੀਆ ਦੀ ਵੇਲ ਦੇਖ ਲੈ ਕਿੰਨੀ ਚੜ੍ਹੀ ਆ। ਸਕੂਟਰੀ ਚੱਕ ਕੇ ਚੱਲਦੇ ਆਂ ਫਿਰ ਆਪਾਂ ਮੋਟਰ ਤੇ ਹੁਣ। ਲਓ ਜੀ, ਪਹੁੰਚ ਗਏ ਸੀ ਮੋਟਰ ਵਾਲੇ ਰਸਤੇ ਤੇ। ਇੱਧਰ ਇੰਨੀ ਇੰਨੀ ਮਿੱਟੀ ਪਾਤੀ ਇਹਨਾਂ ਨੇ, ਰੋਡ ਵਾਲਿਆਂ ਨੇ ਵੀ ਕੰਮ ਪੂਰਾ ਕਰਿਆ ਪਿਆ ਐਨ ਸੈੱਟ। ਉਹ ਉੱਥੇ ਕੱਟ ਜੇ ਚ ਨੂੰ ਹੁਣ ਦੇਖਦੇ ਆ ਕਿਵੇਂ ਟਰੈਕਟਰ ਲੰਘੂਗਾ। ਮੈਨੂੰ ਲੱਗਦਾ ਟੋਚਨ ਨਾ ਪੈ ਜਾਣ ਕਿਤੇ, ਸਿਆਪਾ ਹੋ ਜਾਣਾ। ਨਹੀਂ, ਇੰਨੀ ਕੁ ਤਾਂ ਜਗ੍ਹਾ ਚੱਲ ਪੱਕੀ ਐ। ਓਹੋ, ਇੱਧਰ ਤਾਂ ਰਾਹ ਬੰਦ ਕਰਿਆ ਹੋਇਆ। ਜਾਊਗਾ ਨਹੀਂ ਹੈਂ? ਬੰਦ ਹੈ।
ਆ ਗੱਡੀ ਕਿੰਨੇ ਦੀ ਲਿਆਂਦੀ ਆ?
ਗੱਡੀ 72,000 ਦੀ।
ਵਧੀਆ ਐਵਰੇਜ ਆ?
ਬਹੁਤ ਘੈਂਟ, 70-75 ਤੱਕ ਦੇਈ ਜਾਂਦੀ ਆ।
ਕਿੰਨੇ ਤੱਕ ਜਾਂਦੀ? 70 ਤੱਕ, ਹੈ ਨਾ?
ਹਾਂ।
ਬਹੁਤ ਵਧੀਆ ਜੀ, ਵਧੀਆ।
ਇੱਧਰ ਰੋਡ ਵਾਲਿਆਂ ਨੇ ਯਾਰ ਜਮੀ ਕੰਮ ਖਰਾਬ ਕਰਿਆ ਪਿਆ। ਹੁਣ ਦੇਖ ਲੈ, ਗੰਨਾ ਕੱਢਣਾ ਔਖਾ ਹੋ ਜਾਣਾ।
ਹਾਂ।
ਹੈਨਾ? ਹੋਰ ਸੁਣਾਓ, ਰੇਹ ਪਾ ਰਹੇ ਆ ਪੂਰਾ?
ਰੇਹ ਚੱਲ ਰਿਹਾ ਸਲਫਰ ਵਿੱਚ।
ਅੱਛਾ, ਸੈਕਿੰਡ ਪਾਣੀ ਚੱਲਦਾ ਹੈ?
ਹਾਂ, ਤਾਂ ਹੁਣ ਰੇਹ ਦੂਈ ਵਾਰ ਲਾਉਣ ਲੱਗੇ ਆ। ਦੇਖਦੇ ਆ, ਇਹ ਚ ਪਹਿਲੀ ਵਾਰ ਲਾਉਣਾ ਹਲੇ, ਹਨਾ?
ਪਹਿਲੀ ਵਾਰ ਤਾਂ ਆਪਣੇ ਮੀਂਹ ਨੇ ਹੀ ਲਾਤਾ।
ਹਾਂ।
ਦੂਈ ਵਾਰ ਹੁਣ ਮੈਂ ਤਾਂ ਆਪ ਖਾਲਾ ਖੁਰਚਣਾ। ਮੈਂ ਬੰਦੇ ਰੱਖਣੇ ਹੁਣ ਦੋ, ਉਹ ਖਾਲਾ ਖੁਰਚ ਕੇ ਫਿਰ ਤਾਂ ਕਿਤੇ ਪਾਣੀ ਲਾਉਂਗਾ। ਹੁਣ ਮੈਂ ਰੇਹ ਚੱਕ ਕੇ ਲੈ ਕੇ ਆਇਆ ਅੱਜ।
ਅੱਛਾ।
ਪੰਜ ਥੈਲੇ ਮਿਲੇ ਆ।
ਕਿਤੇ?
ਉਹ ਤੇ ਬਾਣੀਏ ਤੇ, ਮੋਰਿੰਡੇ ਵਾਲੇ ਤੇ ਲੈ ਕੇ ਆਉਂਗਾ। ਮੋਰਿੰਡੇ ਵਾਲਾ ਕਹਿੰਦਾ ਵੀ ਹਲੇ ਰੁਕ ਜਾ। ਹਾਂ, ਪਾਪਾ ਕਹਿੰਦਾ ਹਲੇ ਰੁਕ ਜਾ ਯਾਰ।
ਫੇਰ ਬਥੇਰਾ ਰੇਹ ਤਾਂ ਦੇਖੋ ਮੈਂ ਲਿਆਇਆ ਇੱਕ ਦਿਨ।
ਹਾਂ, ਮੈਂ ਇਕੱਠੇ ਨਹੀਂ ਨਾ ਦਿੰਦੇ। ਇਕੱਠੇ ਤਾਂ ਫਿਰ ਐਂ ਕਹਿੰਦੇ ਆ ਵੀ ਨਾਲ ਚੀਜ਼ ਚੱਕ, ਸਲਫਰ ਚੱਕ ਜਾਂ ਫਿਰ ਕੁਛ ਹੋਰ ਚੱਕ, ਬੂਸਟਰ।
ਸਲਫਰ।
ਆ ਨਾਲ ਟੀਕਾ ਲਾਉਂਦੇ ਆ ਨਾ, ਉਹਦੇ ਕਰਕੇ ਪੰਗਾ ਪੈਂਦਾ ਹੈ।
ਸਲਫਰ ਲਿਆਉਂਦਾ, ਸਲਫਰ। ਅੱਛਾ।
ਠੀਕ ਹੈ।
25 ਲਿਆਇਆ ਮੈਂ ਉਦਣ।
ਹਾਂ।
ਸਲਫਰ ਲਿਆਇਆ ਨਾਲ।
ਅੱਛਾ।
ਮੈਂ ਪਵਾ ਦੇਂਗੇ ਗੈਲ, ਪਾਉਣਾ ਹੀ ਆ ਸਲਫਰ ਤਾਂ। ਸਲਫਰ ਤਾਂ ਪਾਉਣਾ ਚਾਹੀਦਾ।
ਉਹ ਤਾਂ ਚਾਹੀਦਾ ਹੈ, ਨਾਲੇ ਪਾਣੀ ਜਿਹਾ ਸੋਕ ਲੈਂਦਾ ਨਾ। ਪਰਲੇ ਪਾਸੇ ਤਾਂ ਜੀ ਰਸਤਾ ਬੰਦ ਤਾਂ, ਹੁਣ ਇੱਧਰਲੇ ਪਾਸੇ ਨੂੰ ਆਇਆ ਮੈਂ।
ਮੈਨੂੰ ਐਂ ਤਾਂ ਵੀ ਚੱਲ ਆਹ ਪੂਲੀ ਦੇ ਹੇਠਾਂ ਨੂੰ ਖੁੱਲ੍ਹਾ ਹੋਊਗਾ। ਪਹਿਲਾਂ ਤਾਂ ਇਹ ਰਸਤਾ ਹੈਗਾ ਤੇ ਹੁਣ ਇਹਨਾਂ ਨੇ ਬੰਦ ਕਰਤਾ। ਚੱਲਦੇ ਆ। ਉਹ ਖੜਾ ਜੀ ਟਰੈਕਟਰ। ਇੱਧਰ ਅੱਗ ਉੱਗ ਵੀ ਲਾਤੀ, ਵਿੱਚੇ ਮੋਟਰ ਚੱਲ ਰਹੀ ਆ। ਨੇੜੇ ਜਾ ਕੇ ਦੇਖਦੇ ਹੁਣ ਕਿਆ ਬਣਦਾ। ਲਓ ਜੀ, ਇੱਧਰ ਮੋਟਰ ਚੱਲਦੀ ਹੈ ਜੀ, ਕਣਕ ਨੂੰ ਪਾਣੀ ਚੱਲ ਰਿਹਾ ਤੇ ਇੱਧਰ ਲੱਦਣ ਲੱਗੇ ਵੇ ਆਪਣੀ ਟਰਾਲੀ। ਆ ਖੜਾ ਝੋਟਾ ਆਪਣਾ। 18 ਫੁੱਟੀ ਉਹ ਹੋ ਗਈ। ਜਿੱਥੇ ਤੱਕ ਪਿੱਛੇ ਤੱਕ ਲੱਦ ਕੇ ਲੈ ਕੇ ਜਾਣਾ, ਜਿਹੜੇ ਹਿਸਾਬ ਨਾਲ ਤਾਂ ਮੈਂ ਕਹਿੰਦਾ ਚਾਰੇ ਗੇੜ ਆਉਣੇ ਇਹਦੇ। 120 ਕੁਇੰਟਲ ਜਦੇ ਲੱਦ ਹੋ ਜਾਣਾ। ਹਾਲੇ ਤਾਂ ਪਹਿਲਾਂ ਹੀ ਦਿੱਤਾ ਹੈ ਨਾ।
ਪਹਿਲਾਂ ਹੀ ਆਇਆ ਹਾਲੇ।
ਰੇਹ ਰੂ ਪਾ ਕੇ ਆਪਣਾ ਪਾਣੀ ਪੂਣੀ ਛੱਡੀਏ।
ਹਾਂ।
ਦਿਹਾੜੀਆ ਹੈ ਕੋਈ? ਦਿਹਾੜੀਆ ਨਹੀਂ ਮਿਲਦਾ, ਖਾਲਾ ਖੁਰਚਣਾ। ਮੇਰੇ ਕੋਲ ਤਾਂ ਹੁਣ ਟਾਈਮ ਨਹੀਂ ਹੈ, ਮੈਂ ਫਿਰ ਡਿਊਟੀ ਵੀ ਜਾਣਾ ਹੈ। 25-30 ਭਰੀਆਂ।
ਹਾਂ ਜੀ, ਹਾਂ।
ਸਰ ਜਾਣਾ।
ਬਹੁਤ ਵਾਧੂ।
ਕਿਹੜਾ? ਹਾਂ, ਪਾਣੀ ਦੇਖਣ ਗਿਆ ਮੈਨੂੰ ਲੱਗਦਾ।
ਉਹ ਮੋਟਰ ਕਿੱਧਰ ਚੱਲਦੀ ਹੈ?
ਮੋਟਰ ਉੱਧਰ ਹੀ ਚੱਲਦੀ ਹੈ ਕਣਕ ਚ ਨੂੰ।
ਉਹ ਗੰਨੇ ਵਾਲੇ ਚ? ਤੇਰੇ ਨਾਲ। ਉੱਥੇ ਦੇਖ ਕੇ ਲਾ ਹੁਣ।
ਕੋਈ ਚੱਕਰ ਨਹੀਂ, ਉਹਦਾ ਤਾਂ ਕੋਈ ਉਹ ਨਹੀਂ।
ਪੈ ਜਾਣਾ ਨਾ ਫਿਰ
ਮਾੜਾ ਮੋਟਾ ਪੈ ਗਿਆ, ਲਾਉਣਾ ਤਾਂ ਹੈਗਾ ਹੀ ਆ, ਜੇ ਪੈ ਵੀ ਗਿਆ ਤਾਂ ਵੀ ਕੋਈ ਚੱਕਰ ਨਹੀਂ।
ठीक है।
ਅੱਛਾ ਹੈ।
हाँ, बढ़िया है।
ਚੱਕ ਦੋ, ਚੱਕ ਦੋ ਫੱਟੇ। ਤਿੰਨ ਜਣੇ ਇੱਕ ਭਰੀ ਨੂੰ ਲੱਗਦੇ ਆ। ਸਰੀਏ ਵਰਗਾ ਗੰਨਾ ਹੈ। ਭਾਰੀ ਆ, ਵਜਨ ਬਹੁਤ ਆ, ਨਿੱਗਰ ਆ ਯਾਰ ਗੰਨਾ। 70-80 ਕਿਲੋ ਦਾ ਭਰੀ ਆ। ਵਾਹ ਵਾਹ। ਵਧੀਆ ਹੈ। ਵਜਨ ਨਾਲੇ ਪੈਸੇ ਮਿਲਣੇ ਆਪਾਂ ਨੂੰ। ਹਰੇਕ ਚੀਜ਼ ਦੀ ਕੁਆਂਟਿਟੀ ਚੈੱਕ ਹੁੰਦੀ ਆ। ਅੱਜ ਤਾਂ ਹਨੇਰਾ ਜਿਹਾ ਹੀ ਹੋਇਆ ਪਿਆ ਯਾਰ, ਮਾੜੀ ਜਿਹੀ ਬਰਾਈਟਨੈਸ ਜਿਹੀ ਵਧਾਉਣੀ ਪੈਣੀ ਆ, ਕਿਉਂਕਿ ਅੱਜ ਸੂਰਜ ਗਿਆ ਵਾ ਛੁੱਟੀ ਤੇ, ਇਹ ਨਹੀਂ ਅੱਜ ਨਿਕਲਿਆ ਹੈਗਾ। ਤੇ ਇੱਧਰ ਰੱਸਾ ਰੁੱਸਾ ਬੰਨ੍ਹਣ ਲੱਗੇ, ਹੁਣ ਇਹਨੂੰ ਪਹੀ ਪਾ ਚੜ੍ਹਾ ਦਈਏ ਟਰੈਕਟਰ ਨੂੰ, ਤੇ ਖੇਤ ਵੀ ਥੋੜ੍ਹਾ ਜਿਹਾ ਨਰਮ ਜਿਹਾ ਏ। ਬਾਕੀ ਫਿਰ ਗੰਨਾ ਬਾਅਦ ਵਿੱਚ ਉੱਥੇ ਪਹੀ ਤੇ ਚੜ੍ਹਾ ਕੇ ਲੱਦ ਲਾਂਗੇ। ਕੱਸ ਦੋ, ਕੱਸ ਦੋ। ਜ਼ੋਰ ਲਗਾਓ ਮਾੜਾ ਜਿਹਾ।
स्टील वाला कथी होता है ना?
ਜ਼ਿਆਦਾ ਕੱਢਤਾ ਗੰਨਾ?
150 ਭਰੀ, 160 ਭਰੀ ਲੱਗ ਜੂ। 160 ਲੱਗ ਜੂ, 150 ਚਾਹੀਦੀ ਸੀ, 10-15 ਰੁਪਏ ਦਾ ਫਰਕ ਆ।
ਐਨਾ ਕੋਈ ਚੱਕਰ ਨਹੀਂ, ਮੁੜ ਆਉਣਗੀਆਂ ਤਾਂ ਕੀ ਆ।
ਮੁੜੇ ਆ ਗਏ तो और बढ़िया रहेगा।
है, वो जो आया है, उसको फिर दे देना।
ਲਓ ਜੀ, ਹੁਣ ਪਹੀ ਪਰ ਕੱਢਣ ਲੱਗੇ ਆ। ਦੱਬਦਾ ਟਾਇਰ। ਚੱਲ, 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 ਖੜਕਾ ਤੇ ਗਿਆ। ਦੂਆ ਪਾਸਾ ਦੱਬ। ਇੱਧਰਲਾ ਬ੍ਰੇਕ। ਇੱਧਰਲੇ ਪਾਸੇ ਰੱਖ ਮਾੜਾ ਜਿਹਾ, ਇੱਧਰਲੇ ਪਾਸੇ। ਇੱਧਰ, ਇੱਧਰ, ਇੱਧਰ। ਬਾ ਗੱਬੇ ਆਉਣ ਦੇ, ਖੱਬਲਾਂ ਦੇ ਸੇਧ ਨੂੰ ਆਉਣ ਦੇ, ਡਰਾਈਵਰ ਦੇ ਸੇਧ ਨੂੰ, ਗੱਬੇ ਨੂੰ। ਪਰਲੇ ਪਾਸੇ ਜ਼ਿਆਦਾ ਚਲੇ ਗਿਆ। ਬਸ, ਖੇਤ ਚ ਗਿਰ ਜਾਣਾ। ਸਿਰੇ ਪਰੇ ਆ ਟਾਇਰ, ਸਿਰੇ ਪਰੇ ਆ ਪਰਲੇ ਪਾਸੇ ਨੂੰ। ਬਾਅਦ ਚ ਸਿੱਧਾ ਕਰੂੰਗਾ। ਬਸ। ਕਿੱਧਰ?
ਮਾੜਾ ਕਰੀਂ ਗਾਹਾਂ ਨੂੰ। ਮਾੜਾ ਗਾਹਾਂ ਨੂੰ।
ਉਰਲਾ ਪਾਸਾ ਨੀਵਾਂ।
ਬਸ ਆ ਲਾਸਟ ਚਾਰ ਪੰਜ ਕੁ ਭਰੀਆਂ ਰਹਿ ਗਈਆਂ, ਨਿਬੜ ਗਿਆ ਆਪਣੀ ਟਰਾਲੀ ਵੀ ਉੱਧਰ। ਉਹ ਦੇਖੋ। ਤੇ ਇੱਧਰ ਪਾਪਾ ਕਹਿੰਦਾ ਠੰਡ ਆ, ਮੈਂ ਕਹਿੰਦਾ ਹੈਂ, ਸੇਕ ਏ ਲਈ ਇੰਨੇ ਪੱਤੀ ਨੂੰ ਅੱਗ ਲਾ ਕੇ। ਠੰਡ ਲੱਗਦੀ ਆ। ਦੂਏ ਗੇਅਰ 'ਚ ਭੱਜਿਆ ਆਉਂਦਾ। ਮੈਂ ਰੋਡ ਦੇ ਉੱਪਰ ਖੜਾ ਇਸ ਟਾਈਮ। <laughs> Tata, bye bye. ਪਹੁੰਚ ਗਏ ਜੀ ਮਿੱਤਰੋ ਘਰਾਂ ਤੇ ਉਹ ਪਿੱਛੇ ਆ ਰਿਹਾ ਜੀ ਆਪਣਾ ਟਰੈਕਟਰ, ਮੋੜ ਮੋੜਨ ਲੱਗਿਆ ਹੁਣ। ਬੈਕ ਕੈਮਰੇ 'ਚ ਕਰਕੇ ਦਿਖਾਉਂਦਾ। ਆ ਜਾ, ਆ ਜਾ, ਆ ਜਾ, ਆ ਜਾ। ਆ ਮੋਟਰਸਾਈਕਲ ਕਰਦਾ, 1 ਮਿੰਟ ਰੁਕ। 1 ਮਿੰਟ ਕਰਦਾ। ਪਤਾ ਨਹੀਂ ਕੌਣ ਖੜਾ ਗਿਆ, ਪਤਾ ਨਹੀਂ ਕਿਹਦਾ। ਇਹਨੂੰ ਚੱਕਣਾ ਪੈਣਾ। ਬਸ। ਚੱਲ, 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 ਚੱਲ। ਪਰੇ ਨੂੰ, ਪਰੇ ਨੂੰ, ਪਰੇ ਨੂੰ। ਸਿੱਧਾ, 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 ਸਿੱਧਾ। ਜਮਾਂ ਹੀ ਦਰਵਾਜ਼ੇ ਦੇ ਨਾਲ ਲਾ ਕੇ ਚੱਲ ਰਿਹਾ। ਚੱਲ, ਚੱਲ, ਚੱਲ। ਚੱਲ, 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 ਹੋਰ ਚੱਲ। ਹੋਰ ਚੱਲ, ਹੋਰ ਚੱਲ। ਬਸ। ਲਾਉਣਾ, ਲਾਉਣਾ। ਲਾਓ ਵੀ ਇੱਟਾਂ ਲਾਓ ਓਏ। ਬਹੁਤ, ਬਹੁਤ। ਸਿਰੇ ਭਰੇ ਆ। ਪਰਲੇ ਪਾਸੇ ਲਾ ਦੇ। ਚੱਲ ਤਾਂ।
ਇੱਕ ਮਿੰਟ ਰੁਕੇ, ਇੱਕ ਮਿੰਟ ਰੁਕੇ। ਚੱਲ ਜੀ, ਖੁੱਲ੍ਹ ਗਈ ਟਰਾਲੀ। ਆ ਤਾਰ ਚੱਕ ਦਵਾਂ, ਤੇਰੀ ਸੁਣੀ ਇੱਥੇ ਰਹਿ ਗਈ। ਲਓ ਜੀ, ਖੋਲਤਾ ਜੀ ਟਰਾਲਾ। ਤੇ ਹਾਂਜੀ, ਕਿਵੇਂ ਲੱਗੀ ਜੀ ਅੱਜ ਦੀ ਵੀਡੀਓ? ਤੇ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਟਾਟਾ, ਬਾਏ ਬਾਏ।